ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਬੀਬੀ ਰਹਿੰਦੀ ਸੀ। ਕਹਿੰਦੇ ਉਹਦੀ ਔਲਾਦ ਹਮੇਸ਼ਾ ਹੀ ਬਿਮਾਰ ਰਿਹਾ ਕਰਦੀ ਸੀ। ਗਰੀਬ ਜਿਹਾ ਪਰਿਵਾਰ ਸੀ। ਘਰ ਵਾਲਾ ਖੇਤੀ ਕਰਕੇ ਲਿਆਉਂਦਾ, ਜੋ ਵੀ ਆਉਂਦਾ ਉਹ ਔਲਾਦ ਦੇ ਜਿਹੜੇ ਰੋਗ ਸਨ ਉਸ 'ਤੇ ਖਰਚ ਹੋ ਜਾਇਆ ਕਰਦੇ। ਕਹਿੰਦੇ ਦਿਨ ਪ੍ਰਤੀ ਦਿਨ ਰੋਗ ਵੱਧਦੇ ਜਾਂਦੇ ਸਨ ਤੇ ਕਹਿੰਦੇ ਖਰਚੇ ਜਿਹੜੇ ਸਨ ਉਹ ਵੀ ਵਧੀ ਜਾਂਦੇ ਸਨ, ਜਿਸ ਕਰਕੇ ਬਰਕਤ ਦਾ ਘਰ ਦੇ ਵਿੱਚ ਆਮਦਨ ਦਾ ਹੋਰ ਕੋਈ ਵੀ ਸਰੋਤ ਨਹੀਂ ਸੀ। ਕਹਿੰਦੇ ਰੋਗ ਤਾਂ ਘਰ ਦੀ ਬਰਕਤ ਨੂੰ ਖਾ ਹੀ ਜਾਂਦੇ ਨੇ ਤੇ ਦਲਿੱਦਰ ਦੀ ਚਾਦਰ ਪਾ ਦਿੰਦੇ ਨੇ। ਇਹੀ ਹਾਲ ਉਸ ਬੀਬੀ ਨਾਲ ਵਰਤ ਰਿਹਾ ਸੀ। ਕਹਿੰਦੇ ਬੀਬੀ ਬਹੁਤ ਜ਼ਿਆਦਾ ਦੁਖੀ ਹੋਣ ਲੱਗੀ। ਕਹਿੰਦੇ ਇੱਕ ਦਿਨ ਉਹਨਾਂ ਦੇ ਨਗਰ ਦੇ ਵਿੱਚ ਇੱਕ ਸੰਤ ਜੀ ਆਏ। ਜਿਹੜਾ ਵੀ ਉੱਥੇ ਜਾਂਦਾ ਤੇ ਗੱਲਾਂ ਕਰਦਾ ਕਿ ਜਦੋਂ ਕਥਾ ਕੀਰਤਨ ਸੁਣੀਦਾ ਹੈ, ਐਵੇਂ ਲੱਗਦਾ ਕਿ ਤਮਾਮ ਦੁੱਖ ਹੀ ਦੂਰ ਹੋ ਗਏ ਹਨ। ਹੁਣ ਕਿਵੇਂ ਰੋਂਦੇ ਕੁਰਲਾਉਂਦੇ ਮਨ ਭਰ ਕੇ ਜਾਈਦਾ, ਪਰ ਉੱਥੋਂ ਆਈਦਾ ਤੇ ਸਾਰਾ ਦਿਨ ਸ਼ਾਂਤ ਰਹੀਦਾ ਹੈ। ਹੁਣ ਇਹ ਗੱਲ ਉਸ ਬੀਬੀ ਦੇ ਕੰਨਾਂ ਦੇ ਵਿੱਚ ਪਈ। ਜਦੋਂ ਬੀਬੀ ਦੇ ਕੰਨਾਂ 'ਚ ਪਈ, ਕਹਿੰਦੇ ਘਰ ਰਹਿ ਕੇ ਵੀ ਤੇ ਇਸ ਔਲਾਦ ਨੂੰ ਦੇਖ ਦੇਖ ਕੇ ਦੁਖੀ ਹੋ ਜਾਂਦੀ ਹਾਂ। ਪਰਮਾਤਮਾ ਕਦੋਂ ਇਹਨੂੰ ਠੀਕ ਕਰੇਗਾ? ਕਿਹੜੇ ਰੋਗ ਇਹਨੂੰ ਛੋਟੀ ਉਮਰ ਵਿੱਚ ਹੀ ਲਾ ਦਿੱਤੇ ਨੇ। ਮੈਂ ਤਾਂ ਚਾਹੁੰਦੀ ਸੀ ਕਿ ਇਹ ਜ਼ਿੰਦਗੀ 'ਚ ਕਾਮਯਾਬ ਹੋਵੇ, ਸਾਡੇ ਵਾਂਗੂ ਧੱਕੇ ਤੋੜੇ ਨਾ ਖਾਵੇ, ਪਰ ਇਹ ਵਿਚਾਰੇ ਤਾਂ ਰੋਗਾਂ ਦੇ ਮਾਰੇ ਨੇ। ਮਨ 'ਚ ਐਵੇਂ ਐਵੇਂ ਦੇ ਵਿਚਾਰ ਕਰੀ ਜਾ ਰਹੀ ਸੀ। ਕਹਿੰਦੇ ਉਹਨੇ ਸੋਚਿਆ ਕਿ ਅੱਜ ਮੈਂ ਕਥਾ ਕੀਰਤਨ ਸੁਣਨ ਜਾਵਾਂਗੀ, ਉੱਥੇ ਜਾ ਕੇ ਤੇ ਜਦੋਂ ਸਾਰੇ ਜਾਣੇ ਚਲੇ ਜਾਣਗੇ ਤੇ ਆਪਣੇ ਮਨ ਦਾ ਸਵਾਲ ਸੰਤ ਜੀ ਤੋਂ ਪੁੱਛ ਲਵਾਂਗੀ। ਕਹਿੰਦੇ ਉਹ ਜਾ ਕੇ ਤੇ ਕਥਾ ਕੀਰਤਨ 'ਚ ਬੈਠ ਗਈ। ਜਦੋਂ ਸੰਤ ਜੀ ਕਥਾ ਕਰਦੇ ਪਏ ਸਨ ਤੇ ਬੜੇ ਪਿਆਰ ਨਾਲ ਬਚਨ ਬੋਲੀ ਜਾਂਦੇ ਸਨ। ਕਹਿੰਦੇ ਉਹ ਬਚਨ ਜਿਵੇਂ ਮਨ ਨੂੰ ਕੋਈ ਠੰਡਾ ਠਾਰ ਕਰੀ ਜਾਣ। ਕਹਿੰਦੇ ਜਦੋਂ ਸਮਾਪਤੀ ਹੋਈ, ਸਾਰੇ ਜਾਣੇ ਜਿਹੜੇ ਸਨ, ਕਹਿੰਦੇ ਉੱਠ ਕੇ ਉਹ ਚਲੇ ਗਏ। ਹੁਣ ਉਹ ਬੀਬੀ ਉੱਥੇ ਹੀ ਬੈਠੀ ਰਹੀ ਤੇ ਕਹਿਣ ਲੱਗੀ, ਸੰਤ ਜੀ, ਮੇਰੀ ਜਿਹੜੀ ਔਲਾਦ ਹੈ ਉਹ ਹਰ ਸਮੇਂ ਬਿਮਾਰ ਰਹਿੰਦੀ ਹੈ। ਜੋ ਵੀ ਘਰ ਦੀ ਕਮਾਈ ਆਉਂਦੀ ਹੈ ਸਾਰੀ ਇਸ 'ਤੇ ਖਰਚ ਹੋ ਜਾਂਦੀ ਹੈ। ਮੈਂ ਚਾਹੁੰਦੀ ਹਾਂ ਕਿ ਕੋਈ ਐਸਾ ਹੀਲਾ ਵਸੀਲਾ ਹੋ ਜਾਵੇ ਜੋ ਮੇਰੀ ਔਲਾਦ ਹੈ ਉਹ ਠੀਕ ਹੋ ਜਾਵੇ ਤੇ ਘਰ ਦੇ ਵਿੱਚ ਬਰਕਤ ਮੈਂ ਚਾਹੁੰਦੀ ਹਾਂ, ਮੇਰੀ ਔਲਾਦ ਕਾਮਯਾਬ ਹੋਵੇ ਤੇ ਰੋਗਾਂ ਤੋਂ ਮੁਕਤ ਹੋਵੇ। ਸੰਤ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਸ ਬੀਬੀ ਨੂੰ ਕਿਹਾ, ਮਾਈ ਠੀਕ ਹੈ, ਤੂੰ ਜੋ ਚਾਹੁੰਦੀ ਹੈ ਉਹ ਹੋ ਜਾਏਗਾ, ਪਰ ਉਹਦੇ ਲਈ ਤੈਨੂੰ ਇੱਕ ਜੁਗਤ ਦੱਸਾਂਗੇ ਤੇ ਉਹ ਕਰਨੀ ਪੈਣੀ ਹੈ। ਉਹਨੇ ਕਿਹਾ, ਜੀ ਜੋ ਕਹੋਗੇ ਮੈਂ ਉਹੀ ਕਰਾਂਗੀ। ਅੱਗੋਂ ਸੰਤ ਫਕੀਰ ਜੀ ਕਹਿੰਦੇ ਕਿ ਤੁਸੀਂ ਕੱਲ੍ਹ ਨੂੰ ਆਇਓ। ਕਹਿੰਦੇ ਕਿ ਠੀਕ ਹੈ। ਹੁਣ ਉਹ ਘਰ ਚਲੀ ਜਾਂਦੀ ਹੈ ਤੇ ਮਨ 'ਚ ਬੜਾ ਚਾਅ ਉਤਸ਼ਾਹ ਹੁੰਦਾ ਹੈ, ਹੁਣ ਤਾਂ ਜਿੰਨੇ ਰੋਗ ਨੇ ਉਹ ਠੀਕ ਹੋ ਜਾਣੇ ਨੇ, ਘਰ ਜਿਹੜੀ ਗਰੀਬੀ ਤੇ ਦਲਿੱਦਰ ਨੇ ਕੁੰਡਲੀ ਮਾਰੀ ਹੈ ਉਹ ਵੀ ਠੀਕ ਹੋ ਜਾਣਗੇ। ਮਨ 'ਚ ਬੜੇ ਸਾਰੇ ਐਵੇਂ ਦੇ ਵਲਵਲੇ ਲੈ ਕੇ ਉਹ ਆਪਣੇ ਆਪ ਨਾਲ ਗੱਲਾਂ ਕਰੀ ਜਾਂਦੀ ਹੈ ਤੇ ਆਪੇ ਹੀ ਜਵਾਬ ਦੇਈ ਜਾਂਦੀ ਹੈ। ਸਵੇਰ ਦਾ ਇੰਤਜ਼ਾਰ ਕਰਦੀ। ਕਹਿੰਦੇ ਜਿਵੇਂ ਹੀ ਅੰਮ੍ਰਿਤ ਵੇਲਾ ਹੋਇਆ, ਘਰ ਦੇ ਕੰਮ ਨਿਬੇੜੇ ਤੇ ਆਪਣੇ ਪੁੱਤ ਜਿਹੜਾ ਸੀ, ਧੀ, ਉਹਨੂੰ ਲੈ ਕੇ ਉੱਥੋਂ ਚਲੇ ਗਏ। ਹੁਣ ਜਾ ਕੇ ਤੇ ਉੱਥੇ ਬੈਠ ਕੇ ਕਹਿੰਦੀ ਉਹ ਸੰਤ ਜੀ ਦੀ ਕਥਾ ਕੀਰਤਨ ਕਰਨ ਲੱਗੇ। ਕਹਿੰਦੇ ਕਿ ਅੱਜ ਜਿਹੜੀ ਆਪਾਂ ਕਥਾ ਕੀਰਤਨ ਕਰਨੀ ਹੈ, ਉਹਦੇ ਵਿੱਚ ਤੁਹਾਨੂੰ ਅੱਜ ਦੀ ਇੱਕ ਯੁਕਤ ਦੱਸਾਂਗੇ। ਇਹ ਮਾਵਾਂ ਨੇ ਕੀ ਕਰਨਾ ਹੈ, ਕਿਉਂਕਿ ਮਾਂ ਜਿੰਨਾ ਆਪਣੀ ਔਲਾਦ ਦਾ ਕਰਦੀ ਹੈ, ਓਨਾ ਹੋਰ ਕੋਈ ਨਹੀਂ ਕਰ ਸਕਦਾ। ਤਾਂ ਹੀ ਤਾਂ ਮਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਸਾਰੀ ਸੰਗਤ ਨੇ ਕਿਹਾ ਕਿ ਹਾਂਜੀ, ਔਲਾਦ ਦਾ ਮਾਂ ਜਿੰਨਾ ਕਰਦੀ ਹੈ, ਓਨਾ ਹੋਰ ਕੋਈ ਨਹੀਂ ਕਰ ਸਕਦਾ। ਸੱਚੀ ਸਾਰੇ ਮਾਂ ਨੂੰ ਰੱਬ ਦਾ ਰੂਪ ਕਹਿੰਦੇ ਨੇ। ਕਹਿੰਦੇ ਰੱਬ ਹਰ ਥਾਂ ਤੇ ਨਹੀਂ ਪਹੁੰਚ ਸਕਦਾ, ਤਾਂ ਹੀ ਪਰਮਾਤਮਾ ਨੇ ਮਾਂ ਬਣਾਈ ਸੀ। ਸਾਰੇ ਜਾਣੇ ਇਹ ਗੱਲਾਂ ਨਾਲ ਸਹਿਮਤ ਹੋ ਗਏ। ਅੱਗੋਂ ਸੰਤ ਫਕੀਰ ਜੀ ਕਹਿੰਦੇ ਕਿ ਮਾਂ ਬਚਪਨ ਤੋਂ ਬੁਢਾਪੇ ਤੱਕ ਔਲਾਦ ਲਈ ਫਿਕਰਮੰਦ ਰਹਿੰਦੀ ਹੈ, ਖਾਣ ਦੀ, ਫਿਰ ਪੜ੍ਹਾਈ ਦੀ, ਫਿਰ ਵਿਆਹ ਦੀ। ਮਾਂ ਹੀ ਰੱਬ ਦਾ ਜਿਹੜਾ ਰੂਪ ਹੈ ਤੇ ਮਾਂ ਦੀ ਰੱਬ ਛੇਤੀ ਸੁਣਦਾ ਹੈ। ਮਾਂ ਜੋ ਵੀ ਬੱਚਿਆਂ ਲਈ ਅਰਦਾਸ ਕਰੇ, ਉਹ ਰੱਬ ਬੜੀ ਛੇਤੀ ਸੁਣ ਲੈਂਦਾ ਹੈ। ਸਾਰੇ ਜਾਣੇ ਕਹਿੰਦੇ ਕਿ ਸੰਤ ਜੀ, ਸੱਚੀ ਮਾਵਾਂ ਦੀ ਰੱਬ ਛੇਤੀ ਸੁਣਦਾ ਹੈ? ਉਹ ਕਹਿੰਦੇ ਕਿ ਹਾਂ, ਪਰ ਉਹਦੇ ਲਈ ਮਾਵਾਂ ਨੂੰ ਕੁਝ ਕੰਮ ਕਰਨੇ ਪੈਣੇ। ਮਾਵਾਂ ਨੂੰ ਇਹ ਸੌਖਾ ਜਿਹਾ ਕੰਮ ਆਪਣੇ ਘਰ ਕਰਨਾ ਹੈ। ਸਭ ਨੇ ਕਿਹਾ ਜੀ ਅਸੀਂ ਜ਼ਰੂਰ ਕਰਾਂਗੇ। ਕਹਿੰਦੇ ਮਾਵਾਂ ਆਪਣਾ ਦਿਨ ਦਾ ਕੁਝ ਸਮਾਂ ਰਸੋਈ ਵਿੱਚ ਬਿਤਾਉਂਦੀਆਂ ਨੇ, ਬਸ ਇਹ ਕੰਮ ਰਸੋਈ ਵਿੱਚ ਹੀ ਕਰਨਾ ਹੈ ਤੇ ਤੁਹਾਡੀ ਔਲਾਦ ਦੇ ਜੋ ਵੀ ਕੰਮ ਨੇ ਉਹ ਨੇਪਰੇ ਜਿਹੜੇ ਨੇ ਉਹ ਚੜ੍ਹਨ ਲੱਗ ਜਾਣਗੇ। ਜੋ ਹਜੇ ਤੱਕ ਨੇਪਰੇ ਨਹੀਂ ਚੜ੍ਹੇ, ਉਹ ਆਪੇ ਹੀ ਨੇਪਰੇ ਚੜ੍ਹ ਜਾਣਗੇ। ਤੁਹਾਡੀ ਔਲਾਦ ਦੁਖੀ ਨਹੀਂ ਹੋਵੇਗੀ, ਤੁਹਾਡੀ ਔਲਾਦ ਰੋਗੀ ਨਹੀਂ ਹੋਵੇਗੀ। ਪਰ ਉਹਦੇ ਲਈ ਤੁਸੀਂ ਸੌਖਾ ਜਿਹਾ ਕੰਮ ਕਰਨਾ ਹੈ। ਜੇਕਰ ਮਾਵਾਂ ਇਹ ਕਰਦੀਆਂ ਨੇ ਤਾਂ ਔਲਾਦ ਦੇ ਜ਼ਿੰਦਗੀ ਦੇ ਰਾਹ ਸੌਖੇ ਹੋ ਜਾਣਗੇ। ਹੁਣ ਜਿੰਨੀ ਸੰਗਤ ਬੈਠੀ ਸੀ, ਜਿੰਨੀਆਂ ਬੀਬੀਆਂ, ਜਿੰਨੇ ਪੁਰਖ ਬੈਠੇ ਸਨ, ਸਭ ਦੇ ਮਨ 'ਚ ਇਹ ਸੀ ਕਿ ਸੰਤ ਜੀ ਛੇਤੀ ਦੱਸਣ, ਕਿਉਂਕਿ ਹਰ ਕੋਈ ਆਪਣੀ ਔਲਾਦ ਨੂੰ ਕਾਮਯਾਬ ਹੁੰਦੇ ਦੇਖਣਾ ਚਾਹੁੰਦਾ ਹੈ। ਹਰ ਇੱਕ ਚਾਹੁੰਦਾ ਹੈ ਕਿ ਉਹਦੀ ਔਲਾਦ ਸੁਖੀ ਰਵੇ। ਕਹਿੰਦੇ ਇੰਨੇ ਕਹਿਣ ਦੀ ਦੇਰ ਸੀ, ਅੱਗੋਂ ਸੰਤ ਜੀ ਕਹਿੰਦੇ ਇਹ ਸੌਖਾ ਜਿਹਾ ਕੰਮ ਜੇ ਬੀਬੀਆਂ ਆਪਣੇ ਘਰ ਰਾਤ ਦੇ ਪਹਿਰ ਦੇ ਵਿੱਚ ਕਰਨ ਤਾਂ ਹੋਰ ਵੀ ਜ਼ਿਆਦਾ ਫਲ ਮਿਲੇਗਾ, ਕਿਉਂਕਿ ਉਸ ਸਮੇਂ ਸਭ ਕੰਮ ਹੋ ਜਾਂਦੇ ਨੇ, ਹਰ ਪਾਸੇ ਸ਼ਾਂਤੀ ਦਾ ਪਸਾਰਾ ਹੁੰਦਾ ਹੈ। ਕਹਿੰਦੇ ਰੁੱਖ ਵੀ ਸੌਂ ਜਾਂਦੇ ਨੇ ਤੇ ਦਰਿਆ ਵੀ ਖੜ੍ਹ ਜਾਂਦੇ ਨੇ। ਉਸ ਸਮੇਂ ਤੁਸੀਂ ਇਹ ਕੰਮ ਕਰਨਾ, ਰਾਤ ਨੂੰ ਸੌਣ ਸਮੇਂ ਆਪਣਾ ਭੋਜਨ ਬਣਾਉਣ ਦੀ ਥਾਂ ਜਦੋਂ ਤੁਸੀਂ ਸਾਰੇ ਕੰਮ ਕਰ ਲਓ, ਹੁਣ ਪਤਾ ਹੈ ਕਿ ਹੁਣ ਰਸੋਈ 'ਚ ਸਾਨੂੰ ਕੋਈ ਕੰਮ ਨਹੀਂ, ਕਹਿੰਦੇ ਉਸ ਸਮੇਂ ਆਪਣਾ ਜਿਹੜਾ ਭੋਜਨ ਵਾਲੀ ਥਾਂ ਹੈ, ਜਿੱਥੇ ਬਣਾਉਂਦੇ ਹੋ ਚੁੱਲ੍ਹਾ ਚੌਂਕਾ, ਉਹਨੂੰ ਮਿੱਟੀ ਦਾ ਜੇ ਕੋਈ ਪਰੋਲਾ ਫੇਰ ਸਕਦਾ ਹੈ ਉਹ ਫੇਰੋ। ਜੇਕਰ ਕੋਈ ਹੋਰ ਥਾਂ ਬਣਾਉਂਦੇ ਹੋ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਭਾਂਡੇ ਦੀ ਜੂਠ ਕਦੀ ਨਹੀਂ ਛੱਡੋ। ਜਿੰਨੇ ਰਸੋਈ ਦੇ ਵਿੱਚ ਭਾਂਡੇ ਨੇ, ਜੋ ਤੁਸੀਂ ਖਾਣਾ ਖਾਂਦੇ ਹੋ, ਬਣਾਉਂਦੇ ਹੋ, ਉਹ ਸਾਰੇ ਧੋ ਕੇ ਫਿਰ ਇਹ ਕੰਮ ਕਰਨਾ। ਕਹਿੰਦੇ ਜਦੋਂ ਆਪਾਂ ਜੂਠੇ ਭਾਂਡੇ ਰੱਖਣੇ ਹਨ ਤੇ ਮਾਇਆ ਤੇ ਬਰਕਤ ਉਹ ਘਰੋਂ ਉਸ ਸਮੇਂ ਮੁੜ ਜਾਂਦੀ ਹੈ। ਉਹਨੂੰ ਲੱਗਦਾ ਕਿ ਇਸ ਘਰ ਦੇ ਦਲਿੱਦਰ ਪਹਿਲਾਂ ਹੀ ਥਾਂ ਪਸਾਰੀ ਹੋਈ ਹੈ ਤੇ ਜਿੱਥੇ ਦਲਿੱਦਰ ਹੋਵੇ ਉੱਥੇ ਮਾਇਆ ਕਦੇ ਨਹੀਂ ਆਉਂਦੀ। ਕਹਿੰਦੇ ਇਸ ਲਈ ਥਾਂ ਸਾਫ਼ ਕਰਨੀ ਹੈ ਤੇ ਰਸੋਈ ਦੇ ਭਾਂਡੇ ਜਿਹੜੇ ਉਹ ਜੂਠ ਹੈ, ਉਹ ਸਾਰੀ ਧੋ ਕੇ ਫਿਰ ਤੁਸੀਂ ਇਹ ਕੰਮ ਕਰਨਾ ਹੈ। ਉਸ ਸਮੇਂ ਤੁਸੀਂ ਕੀ ਕਰਨਾ, ਦੋ ਮਿੱਠੇ ਪ੍ਰਸ਼ਾਦੇ ਬਣਾਉਣੇ ਨੇ, ਭਾਵੇਂ ਗੁੜ ਪਾ ਕੇ ਬਣਾ ਲਓ, ਭਾਵੇਂ ਖੰਡ ਪਾ ਕੇ ਬਣਾ ਲਓ। ਦੋ ਮਿੱਠੇ ਪ੍ਰਸ਼ਾਦੇ ਬਣਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਹਿੱਸਾ ਤੁਸੀਂ ਕੁੱਤੇ ਨੂੰ ਪਾ ਦੇਣਾ। ਕਿਸੇ ਵੀ ਥਾਂ 'ਤੇ ਪਾਵੋ, ਭਾਵੇਂ ਘਰ ਦੇ ਵਿੱਚ ਭਾਵੇਂ ਬਾਹਰ ਕਿਸੇ ਨੂੰ ਪਾਓ, ਪਰ ਕੁੱਤੇ ਨੂੰ ਸਿਰਫ ਥੋੜ੍ਹਾ ਜਿਹਾ ਹਿੱਸਾ ਪਾਉਣਾ। ਅੱਧਾ ਜਿਹੜਾ ਪ੍ਰਸ਼ਾਦਾ ਜਾਂ ਪੂਰਾ ਪ੍ਰਸ਼ਾਦਾ ਉਹ ਕੀੜੀਆਂ ਦੇ ਪਾਉਣ 'ਤੇ ਪਾ ਕੇ ਆਉਣਾ, ਇਹ ਜ਼ਰੂਰ ਪਾਉਣਾ। ਬਾਕੀ ਦਾ ਹਿੱਸਾ ਪਸ਼ੂਆਂ ਲਈ, ਚਿੜੀ ਜਨੌਰਾਂ ਲਈ ਪਾਉਣਾ। ਇਸ ਹਿਸਾਬ ਨਾਲ ਵੰਡ ਕਰਕੇ ਸਾਰਿਆਂ ਲਈ ਤੁਸੀਂ ਉਹ ਪਾ ਦੇਣਾ। ਹਰ ਇੱਕ ਥਾਂ 'ਤੇ ਜਿੱਥੇ ਤੁਹਾਨੂੰ ਲੱਗਦਾ ਕਿ ਚਿੜੀ ਜਨੌਰ ਆਉਂਦੇ ਨੇ, ਉਹ ਖਾ ਲੈਣਗੇ। ਜਿਸ ਕਿਸੇ ਦੇ ਘਰ ਬਿੱਲੀ ਆਉਂਦੀ ਹੈ, ਉਹ ਉਸ ਹਿੱਸੇ 'ਤੇ ਪਾ ਦਿਓ। ਕਿਸੇ ਦੇ ਘਰ ਪਸ਼ੂ ਜਨੌਰ ਆਉਂਦੇ ਨੇ, ਉੱਥੇ ਪਾ ਕੇ ਦੋ ਦਰਵਾਜ਼ੇ ਦੇ ਬਾਹਰ ਰੱਖ ਦਿਓ। ਕੀੜੀਆਂ ਦਾ ਭੌਣ ਜਿੱਥੇ ਉੱਥੇ ਪਾ ਦਿਓ। ਤੇ ਬੀਬੀਆਂ, ਇਹ ਉਪਾਅ ਤੁਸੀਂ ਕਰਨ ਲੱਗ ਜਾਓ, ਤੁਸੀਂ ਵੇਖਿਓ ਤੁਹਾਡੀ ਔਲਾਦ ਜਿੰਨੇ ਵੀ ਰੋਗ ਨੇ ਉਹ ਦੂਰ ਹੋ ਜਾਣਗੇ ਤੇ ਉਹ ਫਿਰ ਕੰਮ ਵੀ ਤੁਹਾਡੇ ਨੇਪਰੇ ਚੜ੍ਹਨਗੇ ਤੇ ਸੁੱਖ ਮਾਣਨਗੇ। ਕਿਉਂਕਿ ਮਾਵਾਂ ਦਾ ਕੀਤਾ ਦਾਨ ਔਲਾਦ ਨੂੰ ਜ਼ਰੂਰ ਲੱਗਦਾ ਹੈ ਤੇ ਔਲਾਦ ਨੇਕ ਰਾਹ 'ਤੇ ਤੁਰਦੀ ਹੈ। ਕਹਿੰਦੇ ਇਸ ਤਰ੍ਹਾਂ ਸਾਰੇ ਜਾਣੇ ਸੁਣ ਕੇ ਤੇ ਬੜੇ ਖੁਸ਼ ਹੋਏ। ਕਹਿੰਦੇ ਹੁਣ ਸਾਰੇ ਜਾਣਿਆਂ ਨੇ ਆਪਣੇ ਘਰ ਸੁੱਚਮ ਰੱਖਣ ਲੱਗ ਗਏ, ਜੂਠ ਨਹੀਂ ਰੱਖਣੀ, ਭਾਂਡੇ ਨਹੀਂ ਸੀ ਜੂਠੇ ਰੱਖਦੇ। ਐਵੇਂ ਅਸੀਂ ਜਿਹੜੇ ਆਪਣੀ ਜਿਹੜੀ ਰਸੋਈ ਹੈ ਉਹਨੂੰ ਸਾਫ਼ ਕਰਨਾ। ਕਹਿੰਦੇ ਜਦ ਜਿੱਥੇ ਅੰਨ ਆਪਾਂ ਜਿਹੜਾ ਬਣਾਉਂਦੇ ਹਾਂ, ਕਹਿੰਦੇ ਜਦੋਂ ਉਹ ਥਾਂ 'ਤੇ ਸੁੱਚਮ ਆ ਗਈ ਤੇ ਅੱਧੀ ਬਰਕਤ ਤਾਂ ਉਦੋਂ ਹੀ ਆ ਜਾਂਦੀ ਹੈ। ਕਹਿੰਦੇ ਜਦੋਂ ਸਾਫ਼ ਸਫਾਈ ਹੋ ਗਈ, ਆਪਣੇ ਘਰ ਦਾ ਕੁਝ ਹਿੱਸਾ ਦਾਨ ਵਜੋਂ ਜਾਣ ਲੱਗ ਗਿਆ ਤੇ ਉਹ ਦਾਨ ਫਿਰ ਆਪਣੇ ਘਰ ਦੇ ਦੁੱਖ ਰੋਗ ਦੂਰ ਕਰ ਦਿੰਦਾ ਹੈ। ਕਹਿੰਦੇ ਮਾਈ ਨੇ ਫਿਰ ਐਵੇਂ ਹੀ ਕਰਨਾ ਆਰੰਭ ਕੀਤਾ। ਉਹਨੇ ਸੁੱਚਮ ਦੇ ਨਾਲ ਪ੍ਰਸ਼ਾਦੇ ਬਣਾਇਆ ਕਰਨੇ, ਉਹਦੇ ਘਰ ਦਾ ਹਿੱਸਾ ਕਿਸੇ ਦੇ ਮੂੰਹ 'ਚ ਜਾਣ ਲੱਗ ਗਿਆ। ਕਹਿੰਦੇ ਇਸ ਤਰ੍ਹਾਂ ਹੁਣ ਉਹਦੇ ਘਰੋਂ ਦੁੱਖ ਤੇ ਦਲਿੱਦਰ ਜਿਹੜਾ ਸੀ ਉਹ ਦੂਰ ਹੋ ਗਿਆ। ਕਹਿੰਦੇ ਉਹਦੀ ਔਲਾਦ ਹੌਲੀ ਹੌਲੀ ਠੀਕ ਹੋਣ ਲੱਗੀ। ਕਹਿੰਦੇ ਜਦੋਂ ਉਹ ਠੀਕ ਹੋਣ ਲੱਗੀ ਤੇ ਮਹੀਨੇ ਦੇ ਵਿੱਚ ਹੀ ਉਹਦੇ ਘਰ ਜਿਵੇਂ ਔਲਾਦ ਠੀਕ ਹੋ ਗਈ ਤੇ ਹੁਣ ਜਿਹੜਾ ਰੋਗ ਤੇ ਪੈਸਾ ਲੱਗਦਾ ਸੀ ਉਹ ਹੁਣ ਘਰ ਆਉਣ ਲੱਗਾ। ਮਾਈ ਖੁਸ਼ ਹੋ ਗਈ ਤੇ ਸੰਤ ਫਕੀਰ ਜੀ ਦੇ ਕੋਲ ਗਈ ਤੇ ਕਿਹਾ, ਸੰਤ ਜੀ, ਤੁਸੀਂ ਜੋ ਜੁਗਤ ਦੱਸੀ ਸੀ, ਉਹਦੇ ਨਾਲ ਮੇਰੀ ਔਲਾਦ ਠੀਕ ਹੋ ਗਈ ਹੈ। ਸੰਤ ਜੀ ਫਿਰ ਉਸ ਦਿਨ ਸਾਰੀ ਸੰਗਤ ਬੈਠੀ ਹੋਈ ਸੀ। ਸੰਤ ਜੀ ਕਹਿੰਦੇ ਕਿ ਤੁਸੀਂ ਜਦੋਂ ਇਹ ਸਾਰਾ ਕੁਝ ਕੀਤਾ, ਤੁਹਾਡੇ ਮਨ 'ਚ ਸਵਾਲ ਨਹੀਂ ਆਇਆ ਕਿ ਇਹ ਸਭ ਕੁਝ ਕਿਉਂ ਕਰਦੇ ਪਏ ਹਾਂ, ਇਹਦੇ ਪਿੱਛੇ ਕੀ ਚੀਜ਼ ਹੋ ਸਕਦੀ ਹੈ? ਸੰਤ ਜੀ ਨੇ ਸਭ ਨੂੰ ਕਿਹਾ ਕਿ ਜਦੋਂ ਤੁਹਾਡੇ ਘਰ ਦਾ ਕੁਝ ਹਿੱਸਾ ਦਾਨ ਵਜੋਂ ਜਾਂਦਾ ਹੈ, ਕਿਸੇ ਦੇ ਢਿੱਡ ਭਰਦਾ ਹੈ, ਤਾਂ ਉਹ ਜਿਹੜੇ ਢਿੱਡ ਭਰਦੇ ਨੇ, ਤੁਸੀਂ ਭਰਿਆ ਹੈ, ਉਹ ਅਸੀਸਾਂ ਦਿੰਦੇ ਨੇ। ਕਹਿੰਦੇ ਜਦੋਂ ਆਪਾਂ ਕਿਸੇ ਭੁੱਖੇ ਦਾ ਢਿੱਡ ਭਰਦੇ ਹਾਂ ਤਾਂ ਉਹ ਅਸੀਸ ਆਪਣੀ ਜ਼ਿੰਦਗੀ ਵਿੱਚ ਜਿੰਨੇ ਤਮਾਮ ਦੁੱਖ ਹੁੰਦੇ ਨੇ, ਉਹ ਦੂਰ ਕਰ ਦਿੰਦੀ ਹੈ ਤੇ ਹੌਲੀ ਹੌਲੀ ਦੁੱਖ ਜਿਹੜੇ ਪਾਪ ਕੀਤੇ ਹੁੰਦੇ, ਉਹ ਦੂਰ ਹੋ ਜਾਂਦੇ ਹਨ, ਜ਼ਿੰਦਗੀ ਵਿੱਚ ਸੁੱਖ ਆ ਜਾਂਦੇ ਹਨ। ਇਹੀ ਚੀਜ਼ ਤੁਹਾਡੇ ਨਾਲ ਵਾਪਰੀ ਹੈ। ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਉਹ 100 ਅਸੀਸਾਂ ਆਪਣੇ ਵੱਲ ਚੱਲ ਕੇ ਆਉਂਦੀਆਂ ਨੇ। ਇਹੀ ਤੁਹਾਡੇ ਨਾਲ ਹੋਇਆ, ਇਸ ਕਰਕੇ ਇਹ ਕੰਮ ਕਰਨਾ ਕਦੇ ਨਾ ਛੱਡਿਓ, ਫਿਰ ਪਰਮਾਤਮਾ ਆਪੇ ਤੁਹਾਡੇ ਘਰ ਸੁੱਖ ਲੈ ਆਉਣਗੇ। ਕਹਿੰਦੇ ਉਸ ਦਿਨ ਤੋਂ ਸਾਰੇ ਨਗਰ ਨੇ ਇਹ ਸਭ ਕਰਨਾ ਆਰੰਭ ਕੀਤਾ। ਜਿਸ ਦਾ ਉਹ ਭਲਾ ਚਾਹੁੰਦੇ ਸੀ, ਉਸ ਨੂੰ ਉਸ ਦੇ ਨਾਲ ਇਹ ਜਾਣਕਾਰੀ ਉਹ ਸਾਂਝੀ ਕਰਨ ਲੱਗੇ। ਕਹਿੰਦੇ ਦੇਖਦੇ ਹੀ ਦੇਖਦੇ ਸਾਰੇ ਜਾਣੇ ਸੁਖੀ ਰਹਿਣ ਲੱਗੇ। ਇਸ ਲਈ ਸੰਗਤ ਜੀ, ਆਪਾਂ ਨੂੰ ਵੀ ਆਪਣੇ ਘਰ ਦਾ ਕੁਝ ਹਿੱਸਾ ਕਿਸੇ ਦੇ ਮੁਖ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ ਹੈ। ਇਸ ਤਰ੍ਹਾਂ ਆਪਣੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਜਿਸ ਦਾ ਭਲਾ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।